ਇਹ ਨੈਣਾ ਦੇਵੀ ਤੋਂ ਆਏ।
ਨੈਣਾ ਦੇਵੀ ਤੋਂ। ਕਾਹਦੇ ਸੀਗੇ?
ਇਹ ਆਹ ਛੋਟਾ ਹਾਥੀ ਸੀਗਾ।
ਆਹੀ ਇਹਦੇ ਨਾਲ ਦਾ ਸੀ ਇਹਦੇ।
ਹਾਂਜੀ ਹਾਂਜੀ।
ਵੀ ਮਾੜਾ ਤਾਂ ਹੋਇਆ, ਤੁਸੀਂ ਵੀ ਫਿਰ ਟੈਂਪੂ ਭਰ ਕੇ ਆ ਗਏ ਫਿਰ ਉੱਕਣੀ।
ਨਹੀਂ, ਇੰਨੇ ਨਹੀਂ ਹੈਗੇ, ਤਾਂ ਅਸੀਂ ਜਿਹੜੇ ਬੈਠੇ ਆ।
ਕਿੰਨੇ ਜਾਣੇ ਹੋ? ਨਹੀਂ, ਤੁਸੀਂ ਵੀ ਵੀਹ ਬੱਤੀ ਜਾਣੇ ਤੁਸੀਂ ਵੀ ਹੋਵੋਗੇ ਵਿੱਚ ਬਾਈ?
ਨਹੀਂ ਨਹੀਂ ਵੀਰ ਜੀ, ਇੰਨੇ ਨਹੀਂ ਹੈਗੇ।
ਔਰ ਅੱਜ ਉਸ ਅੰਤਮ ਅਰਦਾਸ ਦੇ ਉੱਪਰ ਲੋਕ ਪਹੁੰਚੇ ਨੇ, ਉਸੇ ਹੀ ਤਰ੍ਹਾਂ ਜਿਹੜੇ ਕਿ ਭਾਵੇਂ ਉਸ ਟੈਂਪੂ ਕਾਰਨ ਹਾਦਸਾ ਹੋਇਆ, ਲੋਕ ਦਸ ਲੋਕ ਜਨਾਬ ਜਾਨ ਗਵਾਈ, ਪਰੰਤੂ ਲੋਕ ਅੱਜ ਵੀ ਉਸੇ ਤਰ੍ਹਾਂ ਟੈਂਪੂ ਭਰ ਭਰ ਕੇ ਜਿਹੜਾ ਕਿ ਇਸ ਸਮੇਂ ਅੰਤਮ ਅਰਦਾਸ ਵਿੱਚ ਪਹੁੰਚੇ ਨੇ।
ਅਲੱਗ ਅਲੱਗ ਆਏ ਆ, ਯਾਨੀ ਇਕੱਠੇ ਹੋ ਗਏ ਬੱਸਾਂ 'ਚ, ਇੱਧਰ ਨੂੰ ਆਉਂਦਾ ਨਹੀਂ ਕੁਛ।
ਹੂੰ
ਅਸੀਂ ਅਲੱਗ ਅਲੱਗ ਆਏ ਪੁੱਤ, ਇੰਨੇ ਨਹੀਂ ਆਏ ਹੈਗੇ।
ਹੂੰ
ਤੇ ਤਿੰਨ ਚਾਰ ਕੁੜੀਆਂ ਅਲੱਗ ਆਈਆਂ ਨੇ, ਤਿੰਨ ਚਾਰ ਅਲੱਗ ਆਈਆਂ।
ਸਤਿ ਸ਼੍ਰੀ ਅਕਾਲ ਜੀ, Rozana Spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਵਾਲਾ, ਜ਼ਿਲ੍ਹਾ Malerkotla ਦਾ ਪਿੰਡ ਮਾਨਕਵਾਲ, ਜਿੱਥੇ ਦੇ ਦਸ ਲੋਕ ਪਿਛਲੇ ਦਿਨੀ ਜਿਹੜੇ ਕਿ ਨਹਿਰ ਵਿੱਚ ਡੁੱਬਣ ਕਾਰਨ ਜਿਹੜੇ ਕਿ ਆਪਣੀ ਜਾਨ ਗਵਾ ਚੁੱਕੇ ਨੇ, ਕਿਉਂਕਿ ਪਿਛਲੇ ਦਿਨੀ ਆਪਾਂ ਸਭ ਨੇ ਦੇਖਿਆ ਕਿ ਇੱਕ ਟੈਂਪੂ ਜਿਹੜਾ ਕਿ ਨੈਣਾ ਦੇਵੀ ਤੋਂ ਆ ਰਿਹਾ ਸੀ ਤੇ ਹਾਦਸਾਗ੍ਰਸਤ ਹੋ ਜਾਂਦਾ, ਜਗੇੜੇ ਵਾਲੀ ਨਹਿਰ ਦੇ ਵਿੱਚ ਡਿੱਗ ਜਾਂਦੀ, ਜਿਸ ਕਾਰਨ ਦਸ ਲੋਕਾਂ ਦੀ ਮੌਤ ਹੋ ਜਾਂਦੀ। ਦੱਸਿਆ ਜਾਂਦਾ ਵੀ ਕਾਰਨ ਵੀ ਉਸ ਟੈਂਪੂ ਦੇ ਵਿੱਚ ਵੀਹ ਤੋਂ ਲਗਭਗ ਉਨੱਤੀ ਲੋਕ ਜਿਹੜੇ ਸਵਾਰ ਸੀ। ਸੋ ਅੱਜ ਉਸ ਅੰਤਮ ਅਰਦਾਸ ਦੇ ਉੱਪਰ ਲੋਕ ਪਹੁੰਚੇ ਨੇ, ਉਸੇ ਹੀ ਤਰ੍ਹਾਂ ਜਿਹੜੇ ਕਿ ਭਾਵੇਂ ਉਸ ਟੈਂਪੂ ਕਾਰਨ ਹਾਦਸਾ ਹੋਇਆ, ਲੋਕ ਦਸ ਲੋਕ ਜਨਾਬ ਜਾਨ ਗਵਾਈ ਗਏ, ਦਸ ਲੋਕਾਂ ਨੇ ਜਿਹੜੀ ਇਸ ਹਾਦਸੇ ਵਿੱਚ ਜਾਨ ਗਵਾਈ, ਪਰੰਤੂ ਲੋਕ ਅੱਜ ਵੀ ਉਸੇ ਤਰ੍ਹਾਂ ਟੈਂਪੂ ਭਰ ਭਰ ਕੇ ਜਿਹੜਾ ਕਿ ਇਸ ਸਮੇਂ ਅੰਤਮ ਅਰਦਾਸ ਵਿੱਚ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਲਗਾਤਾਰ ਲੋਕ ਉਨੇ ਹੀ ਲਗਭਗ ਵੀਹ ਤੋਂ ਪੱਚੀ ਲੋਕ ਇਸ ਅੰਤਮ ਅਰਦਾਸ ਦੇ ਸਮੇਂ ਜਿਹੜੇ ਕਿ ਇੱਥੇ ਪਹੁੰਚੇ ਨੇ। ਮਾਤਾ, ਕਿਹੜੇ ਪਿੰਡੋਂ ਆਏ ਹੋ ਬੀਬੀ? ਕਿਹੜੇ ਪਿੰਡੋਂ ਆਏ ਹੋ?
ਅਸੀਂ ਜੀ ਬਈਆਲ ਤੋਂ ਆਏ।
ਅੱਛਾ, ਬਹੁਤ ਮਾੜਾ ਹੋਇਆ ਹਨਾ?
ਹਾਂਜੀ, ਬਹੁਤ ਮਾੜਾ ਹੋਇਆ ਜੀ।
ਹੂੰ
ਜਿਹਦੇ ਕੱਲਾ ਸੀ ਕੱਲਾ ਮੁੱਕ ਗਿਆ, ਜਿਹਦੇ ਚਾਰ ਸੀ ਚਾਰ ਮੁੱਕ ਗਏ ਜੀ।
ਚਾਰ ਮੁੱਕ ਗਏ, ਹਾਂ, ਵਿੱਚ ਘਰ ਹੀ ਖਤਮ ਹੋ ਗਿਆ ਨਾ।
ਹਾਂਜੀ ਹਾਂਜੀ।
ਪਤਾ ਤੁਹਾਨੂੰ ਕੀ ਕਾਰਨ ਹੋਇਆ ਸੀਗਾ?
ਪਤਾ ਨਹੀਂ ਜੀ, ਅਸੀਂ ਤਾਂ ਸਾਨੂੰ ਸੁਣਦੇ ਹੀ ਆਂਗੇ ਵੀ ਹਨੇਰਾ ਸੀਗਾ, ਵੀ ਹਨੇਰੇ ਕਰਕੇ ਪਤਾ ਨਹੀਂ ਲੱਗਿਆ ਟਾਈਮ।
ਹਾਂ, ਨਹੀਂ ਨਹੀਂ ਵੀ ਕਿੱਥੋਂ ਆ ਰਹੇ ਸੀ ਪਤਾ?
ਇਹ ਨੈਣਾ ਦੇਵੀ ਤੋਂ ਆਏ।
ਨੈਣਾ ਦੇਵੀ ਤੋਂ। ਕਾਹਦੇ ਸੀਗੇ?
ਇਹ ਆਹ ਛੋਟਾ ਹਾਥੀ ਸੀਗਾ।
ਆਹੀ ਇਹਦੇ ਨਾਲ ਦਾ ਸੀ ਇਹਦੇ।
ਹਾਂਜੀ ਹਾਂਜੀ।
ਹੂੰ, ਖਾਸੇ ਲੋਕ ਸੀ ਕਹਿੰਦੇ ਵਿੱਚ।
ਬਹੁਤ ਲੋਕ ਤੇ ਜੀ।
ਤੁਸੀਂ ਵੀ ਇੰਨੀ ਭਰ ਕੇ ਆ ਗਏ ਮਾਤਾ?
ਹੋਰ ਜੀ, ਅਸੀਂ ਵੀ ਆ ਗਏ, ਦੁੱਖ ਦੀ ਘੜੀ ਆ, ਸਾਰੇ ਕੱਲੇ ਕੱਲੇ ਜਾਣੇ ਆਉਂ ਤਾਂ ਅਸੀਂ।
ਹੂੰ ਨਹੀਂ, ਤੁਸੀਂ ਵੀ ਵੀਹ ਬੱਤੀ ਜਾਣੇ ਤੁਸੀਂ ਵੀ ਹੋਵੋਗੇ ਵਿੱਚ ਬਾਈ?
ਹਾਂਜੀ।
ਨਹੀਂ ਵੀਰ ਜੀ, ਨਹੀਂ ਵੀਰ ਜੀ, ਇੰਨੇ ਨਹੀਂ ਹੈਗੇ, ਅਸੀਂ ਦਸ ਪੰਦਰਾਂ ਕੁ ਜਾਣੇ।
ਹੋਰ
ਅਸੀਂ ਤਾਂ ਆਹੀ ਜਿਹੜੇ ਖੜੇ ਆ ਪੁੱਤ, ਇਹੀ ਇਹੀ ਆ ਜਿਹੜੇ ਖੜੇ ਆ।
ਆ ਬੇਬੇ, ਬੇਬੇ ਕਿੰਨਾ ਮਾੜਾ ਹੈ ਦੇਖ ਲਓ ਹਨਾ।
ਮਾੜਾ ਤਾਂ ਪੁੱਤ ਵਾਧਾ ਹੋਇਆ, ਬੇਜਾਏ ਹੋਏ ਦੇਖੇ ਨਹੀਂ ਗਏ ਪੁੱਤ ਉਹਦੇ ਜਿੱਦ ਦਾਗ ਲਾਇਆ।
ਹਾਂ, ਹੂੰ ਬੇਬੇ ਮਾੜਾ ਤਾਂ ਹੋਇਆ, ਤੁਸੀਂ ਵੀ ਫਿਰ ਟੈਂਪੂ ਭਰ ਕੇ ਆ ਗਏ ਫਿਰ ਉੱਕਣੀ।
ਨਹੀਂ, ਇੰਨੇ ਨਹੀਂ ਹੈਗੇ, ਤਾਂ ਅਸੀਂ ਜਿਹੜੇ ਬੈਠੇ ਆ।
ਕਿੰਨੇ ਜਾਣੇ ਹੋ ਬੇਬੇ? ਕਿੱਥੋਂ ਆਏ ਹੋ?
ਅਸੀਂ ਤਾਂ ਪੁੱਤ ਬਿਸ਼ਨਗੜ੍ਹ ਤੋਂ ਆਏ ਆ।
ਹੂੰ ਬੇਬੇ, ਪਤਾ ਹੈ ਹਾਦਸਾ ਹੋਇਆ ਭੋਗ ਤੇ ਕੀ ਗੱਲ ਹੋਈ ਸੀ?
ਹਾਂ ਪੁੱਤ,
ਜਿਹੜੇ ਇਹ ਜਿਹੜੇ ਹੋਇਆ ਜਿਹੜਾ ਇੱਥੇ ਅੱਜ ਇੰਨੇ ਦਸ ਅੰਤਮ ਅਰਦਾਸਾਂ ਹੋਈਆਂ ਨੇ ਦਸ ਜਾਣਿਆਂ ਦੀਆਂ, ਵੀ ਕੀ ਕਾਰਨ ਹੋਈ?
ਹਾਂ ਹਾਂ ਪੁੱਤ, ਉਹ ਨੈਣਾ ਦੇ ਵੀ ਗਏ ਸੀ ਪੁੱਤ।
ਹੂੰ
ਹੁਣ ਉੱਥੇ ਅਸੀਂ ਕਿਹੜਾ ਕੋਲੇ ਸੀਗੇ, ਉਹ ਕਹਿੰਦੇ ਨਹਿਰ 'ਚ ਸੁਣੀ ਗੱਲ ਕਰਦੇ, ਟੈਂਪੂ ਨਹਿਰ 'ਚ ਡਿੱਗ ਗਿਆ, ਕੋਈ ਨਿਕਲਿਆ ਆ, ਕੋਈ ਨਿਕਲਿਆ ਨਹੀਂ।
ਹੂੰ ਟੈਂਪੂ 'ਚ ਕਹਿੰਦੇ ਕਾਫੀ ਜਾਣੇ ਸੀਗੇ।
ਅਸੀਂ ਤਾਂ ਪੁੱਤ ਦੇਖੇ ਨਹੀਂ ਨਾ, ਫਿਰ ਅਸੀਂ ਤਾਂ ਲਾਮੋ ਪਿੰਡੋਂ ਆਏ ਆ।
ਹੂੰ
ਜਿਹੜੇ ਇੱਥੇ ਨੇ ਜਾਂ ਉਹ ਕੋਲੇ ਸੀ ਮੌਕੇ ਤੇ, ਉਹਨਾਂ ਨੇ ਦੇਖੇ ਹੋਣ।
ਨਹੀਂ, ਮੈਂ ਤਾਂ ਕਹਿੰਦਾ ਤੁਸੀਂ ਬੇਬੇ ਖਾਸੇ ਭਰ ਭਰ ਕੇ ਆ ਗਏ ਟੈਂਪੂ ਚੋਕਣੀ।
ਨਹੀਂ ਪੁੱਤ, ਦੇਖੋ, ਦੋ ਤਿੰਨ ਉਹਨਾਂ ਦੀਆਂ ਨਣਦਾਂ ਨੇ, ਦੋ ਕੁੜੀਆਂ ਨੇਗੀਆਂ। ਲਾਮਾ ਲਾਮਾ ਤਾਂ ਇੱਕ ਥਾਂ ਤੋਂ ਨਹੀਂ ਆਏ ਸੀ, ਉੱਥੇ ਇਕੱਠੇ ਹੋ ਗਏ, ਅਲੱਗ ਅਲੱਗ ਆਏ ਆ, ਯਾਨੀ ਇਕੱਠੇ ਹੋ ਗਏ।
ਅੱਛਾ, ਅਲੱਗ ਅਲੱਗ ਆਏ ਹੋ।
ਬੱਸਾਂ 'ਚ ਇੱਧਰ ਨੂੰ ਆਉਂਦਾ ਨਹੀਂ ਕੁਛ।
ਹੂੰ
ਅਸੀਂ ਅਲੱਗ ਅਲੱਗ ਆਏ ਪੁੱਤ, ਇੰਨੇ ਨਹੀਂ ਆਏ ਹੈਗੇ।
ਹੂੰ
ਤੇ ਤਿੰਨ ਚਾਰ ਕੁੜੀਆਂ ਅਲੱਗ ਆਈਆਂ ਨੇ, ਤਿੰਨ ਚਾਰ ਅਲੱਗ ਆਈਆਂ। ਹੁਣ ਇਹ ਬਈਆ ਜਾ ਕੇ ਬੱਸ ਚੜਨਗੀਆਂ।
ਹੂੰ ਹੂੰ ਫਿਰ ਵੀ ਤੇਰਾਂ ਚੌਦਾਂ ਪੰਦਰਾਂ ਜਣੇ।
ਅਸੀਂ ਤਾਂ ਆਏ ਆ ਪੁੱਤ।
ਚਲੋ ਬੇਬੇ, ਐਸਾ ਰੱਬ ਨਾ ਕਰੇ ਇਸ ਤਰ੍ਹਾਂ ਹਾਦਸਾ ਦੁਬਾਰੇ ਨਾ ਹੋਵੇ, ਆਪਾਂ ਕਹਿੰਦੇ ਹਨਾ।
ਨਾ ਆਪਾਂ ਤਾਂ ਇਹੀ ਪੁੱਤ ਕਹਿ
ਸਾਡਾ ਵੀ ਇਹੀ ਆ ਵੀ ਜਿਹੜਾ ਕਿ ਇਹ ਹਾਦਸਾ ਹੋਇਆ, ਰੱਬ ਨਾ ਕਰੇ ਦੁਬਾਰੇ ਮਾਤਾ ਇਹੋ ਜਿਹਾ ਕੁਛ ਹੋਵੇ ਨਾ
ਨਾ ਨਾ ਪੁੱਤ, ਦੇਖੇ ਨਹੀਂ ਜਾਂਦੇ, ਦੇਖੇ ਨਹੀਂ ਜਾਂਦੇ
ਹਾਂ ਵੀਰ, ਹੋਵੇ ਨਾ, ਆ ਤਾਂ ਸੁਣ ਕੇ ਦੁੱਖ ਕੜਾ।
ਹੈ।
ਪੁੱਤ, ਦੇਖੇ ਨਹੀਂ ਜਾਂਦੇ ਬੱਚੇ, ਦੇਖੇ ਨਹੀਂ ਜਾਂਦੇ।
ਆਪਾਂ ਲਗਾਤਾਰ ਹੈ ਨਾ ਵੀਹ ਪੱਚੀ ਪੱਚੀ ਜਾਣੇ ਇਕੱਠੇ ਹੋ ਕੇ ਵਗ ਜਾਂਦੇ ਆ, ਉਹ ਕਈ ਵਾਰੀ ਟੈਂਪੂ ਝੋਲ ਮਾਰ ਜਾਂਦਾ, ਖਬਰ ਕੀ ਗੱਲ ਹੋਈ ਹੈ ਨਾ।
ਸਹੀ ਆ ਪੁੱਤ, ਸਹੀ ਆ।
ਹੂੰ ਹੂੰ
ਪਤਾ ਨਹੀਂ ਕੀ ਹੋਈ ਆ, ਕਿਹਦੇ ਕਾਰਨ ਮਾੜੇ ਲਿਖੇ ਹੋਏ ਨੇ।
ਇਹ ਕਹਿ ਲੋ ਕੋਈ ਕੁੜੀ ਆ ਵੀ ਆਪੋ ਆਪਦੇ ਸਾਧਨ ਤੇ ਆਪ ਆਵੋ ਭਾਈ, ਜਿਹਨੇ ਆਉਣਾ, ਇਕੱਠੇ ਹੋ ਕੇ ਨਾ ਆਵੋ।
ਹਾਂ, ਇਕੱਠੇ ਹੋ ਕੇ ਨਾ ਜਾਓ।
ਹਾਂਜੀ।
ਹੂੰ ਹਾਂ, ਸੋ ਵਾਕਈ ਜੀ ਨਸੀਹਤ ਦੇਣੀ ਤਾਂ ਬਹੁਤ ਹਰੇਕ ਨੂੰ ਚੰਗੀ ਲੱਗਦੀ ਹੈ, ਹਰੇਕ ਕਹਿ ਦਿੰਦਾ ਵੀ ਇਹ ਮਾੜਾ ਹੋਇਆ ਜੀ, ਇਹ ਟੈਂਪੂ ਤੇ ਇੰਨੇ ਜਾਣੇ ਆ ਗਏ।
ਹਾਂ, ਆਹੀ ਕਹਿੰਦੇ ਆ ਪੁੱਤ।
ਪਰ ਦੇਖੋ ਫਿਰ ਵੀ ਇਹ ਮਾਤਾ ਹੋਣੀਆਂ ਜਿਹੜੀਆਂ ਲੱਗ ਕੇ ਪੰਦਰਾਂ ਤੋਂ ਵੀਹ ਜਾਣੇ ਜਿਹੜੇ ਕਿ ਟੈਂਪੂ ਵਿੱਚ ਭਰ ਕੇ ਆਏ ਨੇ। ਸੋ ਨਸੀਹਤ ਦੇਣੀ ਜਿਵੇਂ ਮੈਂ ਕਿਹਾ ਵੀ ਬਹੁਤ ਸੌਖੀ, ਹਰੇਕ ਨੂੰ ਕਹਿ ਦੇਣਾ ਵੀ ਇਹ ਮਾੜਾ ਹੋਇਆ, ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਨਾ ਹੁੰਦਾ ਤਾਂ ਚੰਗਾ ਹੁੰਦਾ। ਪਰ ਆਪਾਂ ਲੋਕ ਕਦੋਂ ਸੁਧਰਨਗੇ, ਆਪਣੇ ਲੋਕ ਕਦੋਂ ਸੁਧਰਨਗੇ? ਹਾਂ, ਸੋ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਲੋਕ ਸੁਧਰਦੇ ਨੇ। ਭਾਵੇਂ ਦਸ ਜਾਨਾਂ ਚਲੀਆਂ ਗਈਆਂ, ਰੱਬ ਨਾ ਕਰੇ ਇਸ ਤਰ੍ਹਾਂ ਦਾ ਅੱਗੇ ਹੋਰ ਨਾ ਹੋਵੇ ਕਦੇ ਵੀ। ਇੱਕ ਘਰ ਦੇ ਇੰਨੇ ਇੰਨੇ ਤਿੰਨ ਤਿੰਨ ਜੀ, ਚਾਰ ਚਾਰ ਜੀ ਇੱਕ ਘਰ ਦੇ ਚਲੇ ਗਏ, ਸੋ ਬਹੁਤ ਵੱਡਾ ਹਾਦਸਾ। ਸੋ ਲੋਕਾਂ ਨੂੰ ਜ਼ਰੂਰ ਇਸ ਹਾਦਸੇ ਤੋਂ ਜਿਹੜੀ ਕਿ ਨਸੀਹਤ ਲੈਣੀ ਚਾਹੀਦੀ ਹੈ। ਸਾਥੀ ਬਲਜੀਤ ਦਾ Malerkotla ਤੋਂ ਪਰਮਜੀਤ ਸਿੰਘ ਵਾਲਾ, ਧੰਨਵਾਦ ਜੀ।